ਜ਼ਮੀਨ ਵਿੱਚ ਤਿੰਨ ਮਾਲਕ ਨੇ, ਦੋ ਖਰਚਾ ਨਹੀਂ ਕਰਦੇ ਤੇ ਹੁਣ ਇਕੱਲਾ ਬੰਦਾ ਤਕਸੀਮ ਕਰਵਾ ਸਕਦਾ?
ਦੋ ਬੰਦੇ ਖਰਚਾ ਨਹੀਂ ਕਰਦੇ, ਹੁਣ ਸਪੋਜ਼ ਕਰੋ ਤਿੰਨ ਬੰਦੇ ਨੇ, ਉਹ ਬੰਦੇ ਸਹਿਮਤ ਨਹੀਂ ਹੁੰਦੇ ਦੋ, ਤੀਜਾ ਬੰਦਾ ਇਕੱਲਾ ਆਪਦੀ ਤਕਸੀਮ ਕਰਾ ਸਕਦਾ, ਖਰਚਾ ਕਰਨ ਨਾ ਕਰਨ ਉਹਦਾ ਕੀ ਚੱਕਰ ਹੈ।
ਹਾਂਜੀ ਹਾਂ। ਹਾਂਜੀ, ਦੋ ਸਹਿਮਤ।
ਉਹ ਆਪਦੀ ਤਕਸੀਮ ਅੱਡ ਕਰਾ ਲੇ, ਉਹਨਾਂ ਦੋਵਾਂ ਦਾ ਸਾਂਝਾ ਰਹਿ ਜੂਗਾ ਖੇਤ ਬਸ।
ਠੀਕ ਹੈ ਜੀ।
ਉਹ ਆਪਦਾ ਤਹਿਸੀਲ ਉਹਨੂੰ ਪਰ ਕੇਸ ਪਾ ਕੇ ਕਰਾਉਣੀ ਪਊ ਤਹਿਸੀਲਦਾਰ ਦੇ, ਜੇ ਸਹਿਮਤ ਨਹੀਂ ਹੈਗੇ।
ਜੇ ਸਹਿਮਤ ਨਹੀਂ ਹੈਗੇ।
ਹਾਂ, ਅੱਛਾ, ਜੇ ਇਕੱਲਾ ਖਰਚਾ ਨਹੀਂ ਦਿੰਦੇ ਹੈਗੇ ਤਾਂ ਮੇਰੀ ਗੱਲ ਸੁਣੋ, ਵੈਸੇ ਤਾਂ ਖਰਚਾ ਦੇਣਾ ਚਾਹੀਦਾ ਸਾਰਿਆਂ ਨੂੰ ਬਰਾਬਰ ਦਾ, ਕਿਉਂਕਿ ਫਾਇਦਾ ਤਾਂ ਸਾਰਿਆਂ ਦਾ ਬਰਾਬਰ ਹੋਣਾ, ਇਕੱਲੇ ਦਾ ਤਾਂ ਕਿਸੇ ਦਾ ਫਾਇਦਾ ਨਹੀਂ ਹੈ ਇਸ 'ਚ।
ਹਾਂ, ਜਦੋਂ ਸਾਰਿਆਂ ਦਾ, ਇਕੱਲੇ ਦਾ ਤਾਂ ਹੈ ਨਹੀਂ,
ਫਾਇਦਾ ਤਾਂ ਤਿੰਨਾਂ ਧਿਰਾਂ ਨੂੰ ਬਰਾਬਰ ਹੋਣਾ ਹੈ, ਉਹਨੂੰ ਦੇਣਾ ਚਾਹੀਦਾ ਆਪ 'ਚ।
ਤਿੰਨਾਂ ਦਾ ਬਰਾਬਰ ਹੈ ਜੀ।
ਜੇ ਕੋਈ ਨਹੀਂ ਦਿੰਦਾ ਤਾਂ ਇੱਕ ਬੰਦਾ ਜੇ ਖਰਚ ਕਰਕੇ ਜਾਣੀ ਕਿ ਕਲੇਸ਼ ਨਿਬੇੜਦਾ ਤਾਂ ਵਧੀਆ, ਮੈਂ ਕਹਿੰਦਾ ਕੋਈ ਖਾਸ ਗੱਲ ਨਹੀਂ ਹੈ।
ਠੀਕ ਆ।
ਬੱਚਿਆਂ ਵਾਸਤੇ ਕਲੇਸ਼ ਨਿਬੜਦੇ ਨਾ ਜੀ।
ਹਾਂਜੀ ਹਾਂ ਹਾਂ, ਅੱਗੇ ਨਹੀਂ ਝੰਜਟ ਬਹੁਤ ਛਿੜਦੇ ਨੇ।
ਹਾਂ, ਇਸ ਕਰਕੇ ਤਕਸੀਮ ਤਾਂ ਹੋ ਜਾਣੀ ਚਾਹੀਦੀ ਹੈ, ਕਰਾਉਣੀ ਵੀ ਚਾਹੀਦੀ ਹੈ।
ਠੀਕ ਆ। ਕੀ ਇੱਕ ਨਜ਼ੂਲ ਜ਼ਮੀਨ ਕਿਹੜੀ ਹੁੰਦੀ ਹੈ, ਇਹਨੂੰ ਕੋਈ ਵੇਚ ਵੀ ਸਕਦਾ ਜੀ?
ਨਜ਼ੂਲ ਜ਼ਮੀਨ ਹੁੰਦੀ ਹੈ ਜਿਹੜੇ ਬੰਦਾ ਕੋਈ ਮਰ ਜਾਂਦਾ, ਉਹਦਾ ਵਾਰਸ ਕੋਈ ਵੀ ਨਹੀਂ ਹੁੰਦਾ ਹੈ, A class, B class, C class, ਕਿਸੇ ਵੀ ਕੋਈ ਵਾਰਸ ਨਾ ਹੋਵੇ ਤਾਂ ਉਹ ਜ਼ਮੀਨ ਸਰਕਾਰ ਦੇ ਨਾਂ ਚੜ੍ਹ ਜਾਂਦੀ ਹੈ।
ਠੀਕ ਹੈ ਜੀ।
ਸਰਕਾਰ ਉਹ ਜ਼ਮੀਨ ਫਿਰ ਹਰੀਜਨਾਂ ਨੂੰ ਦੇ ਦਿੰਦੀ ਹੈ ਵਾਹੁਣ ਬੀਜਣ ਵਾਸਤੇ।
ਠੀਕ ਠੀਕ ਹੈ ਜੀ।
ਉਹਨੂੰ ਹਰੀਜਨ ਵੇਚ ਨਹੀਂ ਸਕਦੇ ਹੈਗੇ, ਉਹ ਅਲਾਟ ਕਰਦੇ ਨੇ, ਮੈਂਬਰ ਬਣਾ ਦਿੰਦੇ ਨੇ, ਸੁਸਾਇਟੀ ਬਣਾ ਦਿੰਦੇ ਨੇ, ਉਹ ਉਹਦੀ ਆਮਦਨ ਖਾ ਸਕਦੇ ਨੇ, ਵੇਚ ਨਹੀਂ ਸਕਦੇ ਜ਼ਮੀਨ।
ਹੂੰ। ਠੀਕ ਹੈ ਜੀ। ਵੇਚ ਨਹੀਂ ਸਕਦੇ।
ਨਜ਼ੂਲ ਜ਼ਮੀਨ ਜਾਣੀ ਕਿ ਬੇਵਾਰਸਿਆਂ ਦੀ ਜਿਹੜੀ ਜ਼ਮੀਨ ਹੁੰਦੀ ਹੈ, ਉਹ ਨਜ਼ੂਲ ਜ਼ਮੀਨਾਂ ਸੀ।
ਹਾਂਜੀ, ਠੀਕ ਹੈ ਜੀ। ਹੁਣ ਤਾਂ ਨਹੀਂ ਹੈਗੀਆਂ ਇਹ?
ਨਾ, ਹੁਣ ਤਾਂ ਜਾਣੀ ਕਿ ਚੱਲੀਆਂ ਆ ਰਹੀਆਂ ਨੇ, ਜਿਹੜੀ ਪਹਿਲਾਂ ਦੀ ਹੈਗੀਆਂ ਨੇ ਉਹ ਚੱਲੀਆਂ ਆ ਰਹੀਆਂ ਨੇ ਨਜ਼ੂਲ ਜ਼ਮੀਨਾਂ।
ਅੱਛਾ, ਜਿਹੜੀਆਂ ਪਹਿਲਾਂ ਦੀਆਂ ਹੈਗੀਆਂ ਦੀਆਂ। ਇੱਕ ਕੋਈ ਵਿਅਕਤੀ ਨਜ਼ੂਲ ਜ਼ਮੀਨ 'ਤੇ 1975 ਤੋਂ ਖੇਤੀ ਕਰ ਰਿਹਾ, ਉਸ ਤੋਂ ਬਾਅਦ ਇਹ ਜ਼ਮੀਨ ਉਸਦੇ ਬੇਟਿਆਂ ਵਿੱਚ ਵੰਡੀ ਗਈ, ਕਿਸੇ ਕਾਰਨ ਇੱਕ ਬੇਟੇ ਦੇ ਨਾਮ ਗਿਰਦਾਵਰੀ ਵੱਧ ਚੜ੍ਹ ਗਈ। ਕਾਸ਼ਤਕਾਰ ਬਰਾਬਰ ਹਿੱਸਿਆਂ ਵਿੱਚ, ਕਾਸ਼ਤਕਾਰ ਤਾਂ ਬਰਾਬਰ ਹਿੱਸਿਆਂ ਵਿੱਚ ਕਰ ਰਿਹਾ, ਜਿਹੜੀ ਹੁਣ ਇਹ ਗਿਰਦਾਵਰੀ ਵੱਧ ਚੜ੍ਹ ਗਈ, ਇਹ ਠੀਕ ਹੋ ਸਕਦੀ ਹੈ?
ਹੋ ਸਕਦੀ ਹੈ।
ਠੀਕ ਹੈ ਜੀ। ਉਵੇਂ ਤੁਸੀਂ ਆਪਣੇ ਉੱਥੇ ਕੇਸ ਪਾਉਣਾ ਪੈਣਾ ਠੀਕ ਹੈ ਜੀ।
ਹਾਂ, ਕੇਸ ਪਾ ਕੇ ਕਰਾ ਸਕਦੇ ਨੇ। ਹਾਂ,
ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab De heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ 150 ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ 62831 05702 ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਧੰਨਵਾਦ। ਜ਼ਮੀਨ ਤੇ ਲਿਮਟ ਹੈ ਤੇ ਮੈਂ ਉਸ ਨੂੰ ਵੇਚਣਾ ਹੈ, ਜੇਕਰ ਖਰੀਦਣ ਵਾਲਾ ਮੌਕੇ ਤੇ ਲਿਮਟ ਭਰ ਦਿੰਦਾ, ਕੀ ਰਜਿਸਟਰੀ ਮੌਕੇ ਤੇ ਹੋ ਸਕਦੀ ਹੈ ਜਾਂ ਬਾਅਦ ਵਿੱਚ?
ਲਿਮਟ ਭਰਨ ਤੋਂ ਬਾਅਦ ਜਦੋਂ ਉਹਨੂੰ ਕਲੀਅਰ ਸਰਟੀਫਿਕੇਟ ਮਿਲ ਗਿਆ ਤਾਂ ਰਜਿਸਟਰੀ ਹੋ ਸਕਦੀ ਹੈ।
ਠੀਕ ਹੈ ਜੀ। ਇਹ ਵੀ ਹੋ ਸਕਦਾ ਵੀ ਬੰਦਾ ਖਰੀਦ ਰਿਹਾ, ਜਿਹੜੇ ਜਿਹੜੇ ਬੰਦੇ ਨੇ ਪੇਮੈਂਟ ਕਰਨੀ ਉਹ ਡਾਇਰੈਕਟ ਉਹੀ ਲਿਮਟ ਭਰ ਦੇ।
ਹਾਂ, ਜਿਹੜਾ ਖਰੀਦ ਰਿਹਾ ਜੋ ਪੈਸੇ ਭਰ ਦਿੰਦਾ ਉਹਨੂੰ ਤਾਂ ਕਲੀਅਰ ਜ਼ਮੀਨ ਕਲੀਅਰ ਤੱਕ ਮਤਲਬ ਹੈ ਨਾ ਤਹਿਸੀਲਦਾਰ ਦਾ।
ਹਾਂ ਜੀ, ਹਾਂ, ਹਾਂਜੀ ਹਾਂਜੀ,
ਜੋ ਪੈਸੇ ਭਰੇ ਗਏ, ਕਲੀਅਰ ਸਰਟੀਫਿਕੇਟ ਮਿਲ ਗਿਆ, ਕਲੀਅਰ ਸਰਟੀਫਿਕੇਟ ਲਾ ਕੇ ਵੀ ਜੇ ਪਟਵਾਰੀ ਤੋਂ ਨਹੀਂ ਵੀ ਫੱਕ ਕਰਾਈ ਆਪਾਂ ਨੇ ਹਾਲੇ, ਤਾਂ ਕਲੀਅਰ ਸਰਟੀਫਿਕੇਟ ਲਾ ਕੇ ਵੀ ਰਜਿਸਟਰੀ ਹੋ ਸਕਦੀ ਹੈ।
ਬਿਲਕੁਲ। ਹੂੰ ਹੂੰ। ਅੱਛਾ ਜੀ, ਠੀਕ ਹੈ ਜੀ।
ਇੱਕ ਫਰਦ ਤੇ ਗਿਰਦਾਵਰੀ 'ਚ ਕੀ ਫਰਕ ਹੁੰਦਾ ਜੀ?
ਫਰਦ ਤਾਂ ਹੋ ਗਈ ਜਮਾਂ ਦੀ ਨਕਲ ਹੋ ਗਈ, ਗਿਰਦਾਵਰੀ ਹੋ ਗਈ ਗਿਰਦਾਵਰੀ ਜਾਣੀ ਕਿ ਜਿਹੜੀ ਆਪਾਂ ਕਰਾਉਂਦੇ ਹਾਂ, ਬੀਜਣ ਵਾਲਾ ਕੌਣ ਹੈ, ਕਾਸ਼ਤਕਾਰ ਕੌਣ ਹੈ, ਗਿਰਦਾਵਰੀ 'ਚ ਇਹ ਚੀਜ਼ ਹੁੰਦੀ ਹੈ।
ਨਵਾਂ ਜਾਂ ਕਲ। ਠੀਕ ਹੈ ਜੀ। ਕਾਸ਼ਤਕਾਰ।
ਜਮਾਂ ਦੀ ਜਿਹੜੀ ਨਕਲ ਹੁੰਦੀ ਹੈ ਫਰਦ, ਉਹ 'ਚ ਮਾਲਕੀ ਹੁੰਦੀ ਹੈ।
ਉਹ 'ਚ ਮਾਲਕੀ ਹੈ।
ਆਪਾਂ ਗਿਰਦਾਵਰੀ ਦੀ ਨਕਲ ਲੈਂਦੇ ਹਾਂ, ਉਹਨੂੰ ਗਿਰਦਾਵਰੀ ਦੀ ਫਰਦ ਕਹਿ ਦਿੰਦੇ ਹਾਂ।
ਹੂੰ ਹੂੰ jamavandi ਫਰਦ।
ਜਮਾਂ ਦੀ ਨਕਲ ਲੈਂਦੇ, ਜਮਾਂ ਦੀ ਫਰਦ ਕਹਿ ਦਿੰਦੇ ਹਾਂ।
ਇੱਕ ਗੈਰ ਮਰੂਸੀ ਵਾਲੇ ਮਾਲਕ ਕਿਵੇਂ ਬਣ ਸਕਦੇ ਨੇ? ਕਿ ਗੈਰ ਮਰੂਸੀ ਟੁੱਟ ਵੀ ਸਕਦੀ ਹੈ ਜਾਂ ਵਾਪਸ ਮਾਲਕ ਬਣ ਸਕਦੇ ਨੇ ਜਾਂ ਨਹੀਂ?
ਜਿਹੜੇ ਗੈਰ ਮਰੂਸੀ ਨੇ ਜੀ ਮਾਲਕ, ਉਹ ਨਹੀਂ ਬਣਦੇ ਹੈਗੇ ਹੁਣ, ਕਿਉਂਕਿ ਪਹਿਲਾਂ ਤਾਂ ਡਿਗਰੀਆਂ ਹੋ ਜਾਂਦੀਆਂ ਸੀ ਮਾਨਯੋਗ ਅਦਾਲਤ ਵੱਲੋਂ ਕਬਜ਼ੇ ਦੇ ਆਧਾਰ 'ਤੇ, ਪਰ ਹੁਣ ਡਿਗਰੀਆਂ ਬੰਦ ਕੀਤੀਆਂ ਹੋਈਆਂ ਨੇ, ਪਤਾ ਨਹੀਂ ਕੀ ਕਾਰਨ ਹੈ, ਹੁਣ ਡਿਗਰੀਆਂ ਹੁੰਦੀਆਂ ਨਹੀਂ ਹੈਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਨਹੀਂ ਹੁੰਦੀਆਂ ਜੀ।
ਹਾਂ,
ਇੱਕ ਮੇਰੇ ਦਾਦੇ ਦੇ ਨਾਮ 'ਤੇ ਸਟਾਂਪ ਵਾਲਾ ਪਲਾਟ ਹੈ, ਦਾਦੇ ਦੀ ਡੈਥ ਹੋ ਗਈ ਤੇ ਬਾਅਦ ਵਿੱਚ ਦਾਦੀ ਦਾ ਨਾਮ ਕਿਵੇਂ ਹੋਵੇਗਾ?
ਨਹੀਂ, ਜੋ ਜ਼ਮੀਨ ਦਾਦੇ ਦੇ ਨਾਂ ਹੈ, ਦਾਦੇ ਦੇ ਨਾਂ 'ਤੇ ਸਟਾਮ ਲਿਆ ਹੋਇਆ ਹੈ, ਸਟਾਮ ਨਾਲ ਤਾਂ ਚੇਂਜ ਨਹੀਂ ਨਾ ਹੁੰਦੀ ਇਕੱਲੇ ਨਾਲ।
ਹਾਂ ਜੀ। ਤੇ
ਜ਼ਮੀਨ ਦਾ ਮਾਲਕ ਤਾਂ ਉਹੀ ਖੜਿਆ ਬੰਦਾ ਜਿਹੜੇ ਨੇ ਵੇਚੀ ਹੈ ਜ਼ਮੀਨ, ਪਿਛਲਾ ਬੰਦਾ ਹੀ ਖੜਿਆ ਮਾਲਕ।
ਜਿਹੜੇ ਨੇ ਵੇਚੀ ਪਿੱਛੇ ਪਿਛਲਾ ਬੰਦਾ ਖੜ੍ਹਾ ਹੈ,
ਹੁਣ ਦਾਦੀ ਦੇ ਨਾਂ ਤਾਂ ਤਾਂ ਹੋਵੇ ਜੇ ਦਾਦੇ ਨੇ ਪਹਿਲਾਂ ਆਪਦੇ ਨਾਂ ਰਜਿਸਟਰੀ ਕਰਾਈ ਹੋਵੇ, ਠੀਕ ਹੈ ਨਾ ਜੀ, ਦਾਦੇ ਨੇ ਗਾਹਾਂ ਵਸੀਅਤ ਕੀਤੀ ਹੋਵੇ ਆਪਦੇ ਘਰ ਵਾਲੀ ਦੇ ਨਾਂ 'ਤੇ, ਫਿਰ ਦਾਦੀ ਦੇ ਨਾਂ ਹੋਊਗੀ।
ਰਜਿਸਟਰੀ ਕਰਾਈ ਹੋਵੇ। ਠੀਕ ਹੈ। ਹਾਂ ਹਾਂ ਹਾਂ, ਫੇਰ ਤਾਂ ਹਿੱਸੇਦਾਰ ਹੈਗਾ।
ਹਾਂ, ਜਦੋਂ ਦਾਦਾ ਆਪੇ ਨਹੀਂ ਮਾਲਕ ਬਣਿਆ, ਦਾਦੇ ਵਾਲੀ ਜ਼ਮੀਨ ਗਾਹਾਂ ਕਿਸੇ ਨੂੰ ਜਾਊ ਕਿਵੇਂ, ਜਦੋਂ ਦਾਦਾ ਆਪੇ ਨਹੀਂ ਮਾਲਕ ਹਲੇ?
ਇਹਦਾ ਕੀ ਕਾਰਨ ਹੋ ਜਾਂਦਾ ਜੀ?
ਇਹਦਾ ਕਾਰਨ ਇਹ ਹੈ, ਸਟਾਮ 'ਤੇ ਆਪਾਂ ਇੱਕ ਲਿਖਤ ਕਰ ਲਈ ਜਾਂ ਬਹੀ 'ਤੇ ਲਿਖਤ ਕਰ ਲਈ, ਉਹਦੀ ਲਿਖਤ ਨਾਲ ਕੋਈ ਮਾਲਕੀ ਚੇਂਜ ਨਹੀਂ ਨਾ ਹੁੰਦੀ ਹੈ।
ਅੱਛਾ, ਵੀ ਕੱਚੀ ਲਿਸਟ ਅਪ ਕਰ ਲਈ।
ਉਹ ਤਾਂ ਕੱਚੀਆਂ ਲਿਖਤਾਂ ਨੇ ਆਪਣੀਆਂ, ਬਹੀ 'ਤੇ ਲਿਖਤ ਕਰ ਲਈ ਜਾਂ ਸਟਾਮ 'ਤੇ ਲਿਖਤ ਕਰ ਲਈ।
ਠੀਕ ਆ। ਹੂੰ ਹੂੰ ਹੂੰ
ਵੈਸੇ ਤਾਂ ਆਪਾਂ ਨੂੰ ਰਜਿਸਟਰੀ ਕਰਾਉਣੀ ਚਾਹੀਦੀ ਹੈ, ਜਦੋਂ ਆਪਾਂ ਰਜਿਸਟਰੀ ਨਹੀਂ ਕਰਾਉਂਦੇ ਉਸ ਤੋਂ ਬਾਅਦ ਕਹਿੰਦੇ ਆਪਾਂ ਮਾਲਕ ਕਿਉਂ ਨਹੀਂ ਬਣੇ।
ਹੂੰ
ਮਾਲਕ ਬਣੋਗੇ ਤਾਂ ਤਾਂ ਹੀ ਨਾ ਜੇ ਆਪਾਂ ਰਜਿਸਟਰੀ ਕਰਾਵਾਂਗੇ, ਕਾਗਜ਼ੀ ਕਾਰਵਾਈ ਪੂਰੀ ਹੋਊ।
ਉਹ ਕਾਗਜ਼ੀ ਕਾਰਵਾਈ ਪੂਰੀ ਹੋ ਗਈ।
ਆਪਾਂ ਖਰਚਾ ਬਚਾਉਣ ਦੇ ਮਾਰੇ ਰਜਿਸਟਰੀ ਨਹੀਂ ਕਰਾਉਂਦੇ ਹੈਗੇ, ਉਹ ਆਪਣਾ ਉਦੋਂ ਬਾਅਦ ਫਿਰ ਬਾਅਦ ਚ ਪਛਤਾਉਣਾ ਪੈਂਦਾ, ਕਿਉਂ ਜਦੋਂ ਬੱਚੇ ਉੱਠ ਖੜਦੇ ਨੇ, ਉਹ ਬੱਚੇ ਕਹਿੰਦੇ ਨੇ ਸਾਡੀ ਚੀਜ਼ ਹੈ, ਤੁਸੀਂ ਕਿਵੇਂ ਕਬਜ਼ਾ ਕਰੀ ਬੈਠੇ ਹੋ।
ਹਾਂ ਹਾਂ,
ਤੇ ਬੱਚੇ ਰੌਲਾ ਪਾਉਂਦੇ ਨੇ, ਫਿਰ ਬੱਚੇ ਜਦੋਂ ਰੌਲਾ ਪਾਉਂਦੇ ਨੇ ਫਿਰ ਆਪਸ ਨੁਕਸਾਨ ਹੁੰਦਾ ਜ਼ਿਆਦਾ।
ਫਿਰ ਇਹ ਪੈਂਦਾ ਜੀ ਚੱਕਰ। ਇੱਕ ਮੇਰੇ ਪਿਤਾ ਨੂੰ ਕਹਿੰਦਾ ਲਾਪਤਾ ਹੋਏ ਨੂੰ 9 ਸਾਲ ਤੋਂ ਵੱਧ ਸਮਾਂ ਹੋ ਗਿਆ, ਉਹ ਸਾਡੇ ਨਾਮ ਵਸੀਅਤ ਨਹੀਂ ਕਰਵਾ ਕੇ ਗਏ, ਸਾਡੀ ਜ਼ਮੀਨ ਕੋਈ ਹੋਰ ਵਾਹ ਰਿਹਾ, ਉਹ ਸਾਡੀ ਜ਼ਮੀਨ ਦੀ ਗਿਰਦਾਵਰੀ ਆਪਣੇ ਨਾਮ ਕਰਵਾ ਸਕਦਾ?
ਜਿਹੜਾ ਬੰਦਾ ਬਾਹਰ ਹੈ ਉਹ ਆਪਦੇ ਨਾਂ ਗਰਦੌਰੀ ਕਰਾ ਸਕਦਾ ਹੈ। ਜਿਹੜੇ ਹੁਣ ਇਹ ਕਹਿੰਦੇ ਨੇ ਵੀ ਸਾਡੇ ਬਾਪ ਦੇ ਨਾਂ ਸੀ, ਸਾਡਾ ਬਾਪ ਲਾਪਤਾ ਹੋ ਗਿਆ, ਤੀਆ ਬੰਦਾ ਜ਼ਮੀਨ ਕਿਵੇਂ ਵਾਹੁਣ ਲੱਗ ਜੂ ਉਹਦੀ?
ਹੂੰ
ਉਹ ਵੇਚ ਕੇ ਗਿਆ ਹੋਣਾ ਨਾ ਪਹਿਲਾਂ, ਤਾਂ ਕਰਕੇ ਉਹ ਬਾਹਰ ਹੋਣਾ।
ਹੋ ਹੂੰ
ਤੇ ਊਂ ਤਾਂ ਕੋਈ ਹੋਰ ਬੰਦਾ ਵਾਹ ਨਹੀਂ ਸਕਦਾ।
ਵਾਹ ਨਹੀਂ ਸਕਦਾ ਜੀ।
ਪਹਿਲਾਂ ਉਹ ਜ਼ਮੀਨ ਵਿਕ ਗਈ ਹੋਣੀ, ਉਦੋਂ ਬਾਅਦ ਬਾਪ ਲਾਪਤਾ ਹੋ ਗਿਆ ਹੋਣਾ, ਉਹਨਾਂ ਨੇ ਇੰਤਕਾਲ ਨਹੀਂ ਕਰਾਇਆ ਹੋਣਾ ਬੰਦਿਆਂ ਨੇ, ਇਹੋ ਜਿਹਾ ਚੱਕਰ ਹੋਊਗਾ ਕੋਈ ਨਾ।
ਹਾਂ, ਇਹੀ ਜਿਹਾ ਕੋਈ ਨਾ ਕੋਈ ਕੁੰਡੀ ਹੋ ਸਕਦੀ ਹੈ ਜੀ।
ਹਾਂ,
ਬਿਲਾ ਲਗਾਨ ਤਸੱਬਰ ਬੈ ਕੀ ਹੁੰਦਾ ਜੀ?
ਬਿਲਾ ਲਗਾਨ ਤਸੱਬਰ ਬੈ, ਬਿਲਾ ਲਗਾਨ ਵੀ ਇਹ ਬੰਦਾ ਜਿਹੜਾ ਜ਼ਮੀਨ ਵਾਹ ਰਿਹਾ ਹੈ, ਇਹ ਕੋਈ ਲਗਾਨ ਨਹੀਂ ਦਿੰਦਾ ਹੈਗਾ।
ਹਾਂਜੀ। ਠੀਕ ਹੈ ਜੀ।
ਤਸੱਬਰ ਬੈ ਦਾ ਮਤਲਬ ਇਹਨੇ ਸੌਦਾ ਬੈ ਦਾ ਕੀਤਾ ਹੋਇਆ ਸੀ, ਇਸ ਕਰਕੇ ਵਾਹ ਰਿਹਾ। ਬੈ ਪੈਸੇ ਜਾਣੀ ਕਿ ਰਜਿਸਟਰੀ ਨਹੀਂ ਕਰਾਈ ਹੈ, ਜਵਾਨੀ ਪੈਸੇ ਦੇ ਕੇ ਬੈ ਖਰੀਦ ਲਈ।
ਰਜਿਸਟਰੀ ਨਹੀਂ ਕਰਾਈ। ਠੀਕ ਆ।
ਤਸੱਬਰ ਬੈ ਦਾ ਮਤਲਬ ਇਹ ਹੈ ਵੀ ਇਹਨੇ ਬੰਦੇ ਨੇ ਬੈ ਦੇ ਪੈਸੇ ਦੇ ਰੱਖੇ ਨੇ, ਇਸ ਕਰਕੇ ਇਹ ਜ਼ਮੀਨ ਵਾਹੁੰਦਾ, ਇਸੇ ਕਰਕੇ ਤਾਂ ਕਿ ਲਗਾਨ ਨਹੀਂ ਦੇ ਰਿਹਾ ਇਹ, ਕਿਉਂਕਿ ਇਹਦੀ ਜ਼ਮੀਨ ਖਰੀਦੀ ਹੋਈ ਹੈ।
ਹੂੰ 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 ਲਗਾਨ ਨਹੀਂ ਦੇ ਰਹੇ।
ਤਸੱਬਰ ਬੈ ਦਾ ਮਤਲਬ ਵੀ ਬੈ ਖਰੀਦੀ ਹੋਈ ਕਰਕੇ ਕਾਸ਼ਤ ਕਰ ਰਿਹਾ ਹੈ।
ਠੀਕ ਹੈ ਜੀ, ਕਾਸ਼ਤ ਕਰ ਰਹੇ।
ਇੱਕ ਮੁਰੱਬੇਬੰਦੀ ਵਕਤ ਦੀ ਸਾਡੇ ਕੋਲ ਹੈ, ਇਸ ਨੂੰ ਅਸੀਂ ਆਪਣੇ ਨਾਮ ਕਿਵੇਂ ਕਰਵਾ ਸਕਦੇ ਹਾਂ? ਜਿਹੜੀ ਇਹ ਜ਼ਮੀਨ ਬਾਰੇ ਗੱਲ ਕਰ ਰਹੇ ਹਾਂ ਆਪਾਂ, ਵੀ ਇਹ ਮੁਰੱਬੇਬੰਦੀ ਜਦੋਂ ਹੋਈ ਸੀ ਉਦੋਂ ਦੀ ਸਾਡੇ ਨਾਮ ਜ਼ਮੀਨ ਆ ਇਹ।
ਉਦੋਂ ਦੀ ਇਹਨਾਂ ਦੇ ਨਾਂ ਹੈ, ਇਹਨਾਂ ਨੇ ਰਜਿਸਟਰੀ ਨਾ ਕਰਾਈ ਉਸ ਟਾਈਮ, ਰਜਿਸਟਰੀ ਤਾਂ ਇਹਨਾਂ ਨੂੰ ਕਰਾਉਣੀ ਪੈਣੀ ਹੈ।
ਹਾਂ ਜੀ, ਰਜਿਸਟਰੀ ਨਹੀਂ ਕਰਵਾਈ।
ਪਹਿਲਾਂ ਇਹ ਜਾਣੀ ਕਿ ਜਿਹੜੇ ਬੰਦੇ ਤੋਂ ਇਹਨਾਂ ਨੇ ਖਰੀਦੀ ਸੀ ਉਹਨਾਂ ਦੇ ਵਾਰਸਾਂ ਨਾਂ ਹੋਊਗੀ।
ਠੀਕ ਆ।
ਦੇਖੋ ਇਹ ਜਾਣੀ ਕਿ ਥੋੜ੍ਹੀ ਜਿਹੀ ਕਮੀਆਂ ਆਪਾਂ ਛੱਡ ਦਿੰਦੇ ਆ ਨਾ, ਪੈਸੇ ਦੇਤੇ, ਰਜਿਸਟਰੀਆਂ ਕਰਾਈਆਂ ਨਹੀਂ।
ਰਜਿਸਟਰੀ ਕਰਾਈ ਨਹੀਂ।
ਹੁਣ ਬੱਚੇ ਰਜਿਸਟਰੀਆਂ ਬਗੈਰ ਪੈਸੇ ਲੈ ਕੇ ਕਿਉਂ ਕਰਾਉਣਗੇ? ਕਿ ਨਹੀਂ ਕਰਾਉਂਦਾ ਕੋਈ ਵੀ।
ਹਾਂਜੀ ਹਾਂ, ਬੱਚਿਆਂ ਦੇ
ਜ਼ਮੀਨ ਤਾਂ ਉਹਦੇ ਗਾਹਾਂ ਬੱਚਿਆਂ ਨੂੰ ਜਾਊਗੀ, ਜਦੋਂ ਬੱਚਿਆਂ ਨੂੰ ਜਾਊਗੀ ਉਹ ਫਿਰ ਉਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਵੀ ਉਹ ਬਗੈਰ ਪੈਸੇ ਤੋਂ ਕਰਾਉਂਦੇ ਨੇ, ਇਸ ਗੱਲ ਨੂੰ ਪੰਚਾਇਤ 'ਚ ਮੰਨਦੇ ਨੇ ਵੀ ਹਾਂ ਪੈਸੇ ਦਿੱਤੇ ਹੋਏ ਸਾਡੇ ਬਾਪ ਨੇ ਲਏ ਹੋਏ ਸੀ, ਅਸੀਂ ਰਜਿਸਟਰੀ ਕਰਾਈਏ ਕਿ ਨਾ ਕਰਾਈਏ, ਉਹਨਾਂ ਤੇ ਡਿਪੈਂਡ ਕਰਦਾ ਹੈ।
ਕਰਵਾ ਦਿੰਦੇ ਆ। ਮਤਲਬ ਇਹ ਵੀ ਤਾਂ ਮੌਕੇ ਤੇ ਹੋ ਜਾਣਾ ਚਾਹੀਦਾ।
ਰਜਿਸਟਰੀ ਕਰਾ ਲੈਣੀ ਚਾਹੀਦੀ ਹੈ। ਮੈਂ ਇਸ ਗੱਲ ਦੇ ਬਿਲਕੁਲ ਵੀ ਹੱਕ 'ਚ ਨਹੀਂ ਜਦੋਂ ਆਪਾਂ ਪੇਮੈਂਟ ਕਰ ਦਿੰਦੇ ਹਾਂ ਸਿਰਫ ਰਜਿਸਟਰੀ ਖਰਚਾ ਬਚਾਉਣ ਦੇ ਮਾਰੇ ਆਪਾਂ ਕਿਸੇ ਬਹੀ ਦੇ ਲਿਖਤ ਕਰ ਲਿਆ ਜਾਂ ਸਟਾਂਪ ਤੇ ਲਿਖਤ ਕਰ ਲਿਆ, ਉਹਦੀ ਕੀ ਵੈਲਿਊ ਹੈ ਜੀ?
ਲਿਖਿਆ ਦਾਣੇ ਜਾਂ ਹੂੰ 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 ਹੂੰ
ਕੱਲ੍ਹ ਨੂੰ ਜਦੋਂ ਬੰਦਾ ਜਿਹੜੇ ਨੇ ਵੇਚੀ ਹੈ ਜੀ ਉਹ ਮਰ ਜਾਂਦਾ, ਉਹਨਾਂ ਦੇ ਬੱਚਿਆਂ ਨੂੰ ਜ਼ਮੀਨ ਚੜ੍ਹ ਜਾਂਦੀ ਹੈ, ਫਿਰ ਉਹ ਬੱਚੇ ਰੌਲਾ ਪਾਉਂਦੇ ਨੇ, ਰੌਲਾ ਉਹ ਆਪਦੀ ਥਾਂ ਤੇ ਸਹੀ ਨੇ ਜੀ, ਗਲਤੀਆਂ ਆਪਣੀਆਂ ਨੇ।
ਬਿਲਕੁਲ ਸਹੀ ਨੇ।
ਜਦੋਂ ਆਪਾਂ ਬੈ ਦੀ ਰਕਮ ਦਿੰਦੇ ਆ ਜ਼ਮੀਨ ਦੀ, ਪਲਾਟ ਦੀ, ਕਿਸੇ ਚੀਜ਼ ਦੀ ਵੀ ਜਿਹੜੀ ਚੀਜ਼ ਖਰੀਦਦੇ ਆ, ਉਹ ਤੇ ਆਪਾਂ ਨੂੰ ਰਜਿਸਟਰੀ ਕਰਾਉਣ 'ਚ ਖਰਚਾ ਬਚਾਉਣ ਵਾਸਤੇ ਆਪਾਂ ਆਪਦੀ ਜ਼ਮੀਨ ਨੂੰ ਰਿਸਕ 'ਚ ਪਾ ਲੈਂਦੇ ਆ।
ਬਸ
ਕਿਉਂ ਪਾਉਂਦੇ ਆਪਾਂ?
ਬਾਅਦ ਦੇ ਵਿੱਚ ਫੇਰ ਲੜਾਈ ਖੜੀ ਹੁੰਦੀ ਆ।
ਫਿਰ ਲੜਾਈਆਂ ਝਗੜੇ ਹੁੰਦੇ ਨੇ ਬਾਅਦ 'ਚ। ਇਸ ਕਰਕੇ ਆਪਾਂ ਨੂੰ ਰਜਿਸਟਰੀ ਕਰਾਉਣੀ ਜ਼ਰੂਰੀ ਹੈ, ਕਰਾ ਲੈਣੀ ਚਾਹੀਦੀ ਹੈ।
ਠੀਕ ਹੈ ਜੀ। ਇੱਕ ਮਖਸੂਸ ਨੰਬਰ ਕੀ ਹੁੰਦੇ ਨੇ, ਇਸ ਨੂੰ ਕੋਈ ਵੇਚ ਜਾਂ ਖਰੀਦ ਵੀ ਸਕਦਾ ਜੀ?
ਮਖਸੂਸ ਨੰਬਰ ਹੁੰਦੇ ਨੇ, ਜਿਵੇਂ ਹੁਣ ਖੇਵਟ ਸਾਂਝੀ ਹੈ ਕੋਈ, ਸਾਂਝੀ ਖੇਵਟ ਚੋਂ ਜੇ ਕੋਈ ਚੱਕਵਾਂ ਨੰਬਰ ਮਖਸੂਸ ਨੰਬਰ ਵੇਚਣਾ ਚਾਹੇ, ਸਪੋਜ਼ ਕਰੋ 20 ਕਿੱਲੇ ਨੇ, 20 ਕਿੱਲਿਆਂ 'ਚੋਂ ਮੈਂ 1 ਕਿੱਲਾ ਵੇਚਣਾ ਚਾਹੁੰਦਾ, ਸਪੈਸ਼ਲ ਨੰਬਰ, ਮਖਸੂਸ ਨੰਬਰ ਵੀ ਕਹਿੰਦੇ ਉਹਨੂੰ, ਸਪੈਸ਼ਲ ਨੰਬਰ ਵੀ ਕਹਿੰਦੇ ਆ, ਇੱਕੋ ਗੱਲ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਆ, ਇੱਕੋ ਗੱਲ ਆ। ਠੀਕ ਆ,
ਉਹ ਨੰਬਰ ਜੇ ਵੇਚਣਾ ਚਾਹੀਦਾ ਤਾਂ ਹੁਣ ਵਿਕਦੇ ਨਹੀਂ ਹੈਗੇ, ਪਹਿਲਾਂ ਵਿਕ ਜਾਂਦੇ ਸੀ, ਹੁਣ ਨਹੀਂ ਵਿਕਦੇ।
ਠੀਕ ਹੈ ਜੀ, ਠੀਕ ਆ,
ਹੁਣ ਤਾਂ ਹਿੱਸੇ 'ਚ ਰਜਿਸਟਰੀ ਹੋਊਗੀ ਜੇ ਆਪਾਂ ਜਿੰਨਾ ਹਿੱਸਾ ਬਣਦਾ ਉਸ ਹਿਸਾਬ।
ਠੀਕ ਹੈ। ਜਿੰਨਾ ਹਿੱਸਾ ਬਣਦਾ ਬੰਦਿਆਂ ਦਾ, ਮੰਨ ਲਓ 20 ਕਿੱਲੇ 'ਚ 4 ਬੰਦੇ ਨੇ।
ਹਾਂ, 20 ਕਿੱਲਿਆਂ 'ਚੋਂ ਉਹਨੂੰ 5 ਕਿੱਲੇ ਆਏ, ਉਹਦਾ ਪੰਜਵਾਂ ਹਿੱਸਾ ਜੀ, ਪੰਜਵੇਂ ਕਿੱਲੇ 'ਚੋਂ ਵੀ ਗਾਹਾਂ ਉਹ 20ਵਾਂ ਹਿੱਸਾ ਵੇਚ ਰਿਹਾ, ਉਹ 1 ਕਿੱਲਾ ਵੇਚ ਰਿਹਾ, 20ਵੇਂ ਹਿੱਸੇ ਦੀ ਰਜਿਸਟਰੀ ਹੋਊਗੀ, ਨਾ ਕਿ ਕਿੱਲੇ ਦੀ ਕਿਸੇ ਸਪੈਸ਼ਲ ਦੀ।
ਹਾਂ ਹਾਂ, ਠੀਕ ਆ। ਕਹਿੰਦਾ ਜੇ ਕਿਸੇ ਦਾ ਇੰਤਕਾਲ ਹੋਣ ਤੋਂ ਰਹਿ ਗਿਆ ਹੋਵੇ, 25 ਸਾਲ ਹੋ ਗਏ ਹੁਣ, ਉਹੀ ਪੁਰਾਣੇ ਦੀ ਗੱਲ ਆ ਗਈ, ਜੇ ਜ਼ਮੀਨ ਖੜੀ ਹੈ ਫੇਰ ਇਹ ਹੋਏਗਾ ਜੀ ਇਹ।
ਹਾਂ, ਜੇ ਉਹਦੇ ਨਾਲ ਜ਼ਮੀਨ ਖੜੀ ਹੈ ਤਾਂ, ਜੇ ਗਾਹਾਂ ਕਿਸੇ ਨੂੰ ਵੇਚ ਗਿਆ ਫਿਰ ਤਾਂ ਇੰਤਕਾਲ ਹੋਣਾ ਨਹੀਂ ਨਾ, ਫਿਰ ਤਾਂ ਕੋਰਟ ਕੇਸ ਹੈ। ਉਹ ਜਿਹੜੇ ਇਹਦੇ ਨਾਲ ਇੰਤਕਾਲ ਪਹਿਲਾਂ ਗਲਤ ਚੜ ਗਿਆ, ਪਹਿਲੀ ਰਜਿਸਟਰੀ ਨੂੰ ਕੋਰਟ ਨੇ ਮੰਨਣਾ ਹੈ।
ਅੱਛਾ ਜੀ,
ਜੇ ਸਪੋਜ਼ ਕਰੋ ਨਾ ਹੁਣ 25 ਸਾਲ ਪਹਿਲਾਂ ਮੈਂ ਜ਼ਮੀਨ ਖਰੀਦੀ ਸੀ, ਮੈਂ ਇੰਤਕਾਲ ਨਹੀਂ ਕਰਾਇਆ, ਉਸ ਤੋਂ ਬਾਅਦ ਉਹ ਬੰਦਾ ਕਿਸੇ ਹੋਰ ਨੂੰ ਜ਼ਮੀਨ ਵੇਚ ਗਿਆ, ਉਹੀ ਜ਼ਮੀਨ ਕਿਸੇ ਹੋਰ ਨੂੰ ਵੇਚ ਗਿਆ, ਉਹ ਮਾਲਕ ਬਣ ਗਿਆ, ਮੇਰਾ ਇੰਤਕਾਲ ਨਹੀਂ ਹੋ ਰਿਹਾ, ਮੈਨੂੰ ਕੋਰਟ 'ਚ ਜਾ ਕੇ ਉਹ ਜਿਹੜੇ ਰਜਿਸਟਰੀ ਬਾਅਦ 'ਚ ਹੋਈ ਹੈ ਮੈਥੋਂ, ਉਹਨੂੰ ਤੜਾਉਣਾ ਪਊਗਾ, ਤੜਾ ਕੇ ਉਹ ਮਾਲਕੀ ਤੜਾ ਕੇ ਉਸ ਤੋਂ ਬਾਅਦ ਮੇਰੇ ਵਾਲੀ ਰਜਿਸਟਰੀ ਦਾ ਇੰਤਕਾਲ ਮਾਨਯੋਗ ਅਦਾਲਤ ਡਿਗਰੀ ਕਰ ਦੂਗੀ।
ਹਾਂਜੀ ਹਾਂਜੀ, ਉਹੀ ਜ਼ਮੀਨ। ਠੀਕ ਹੈ ਜੀ। ਠੀਕ, ਠੀਕ ਹੈ ਜੀ।
ਕੋਰਟ ਨੇ ਪਹਿਲੀ ਰਜਿਸਟਰੀ ਨੂੰ ਮੰਨਣਾ ਹੈ, ਪਹਿਲੀ ਨੂੰ ਮੰਨਣਾ ਹੈ, ਉਹ ਜਿਹੜੀ ਬਾਅਦ ਚ ਰਜਿਸਟਰੀ ਹੋਈ ਉਹਨੂੰ ਤੋੜ ਦਿੰਦੇ ਨੇ ਅਦਾਲਤ।
ਪਹਿਲੀ ਨੂੰ ਮੰਨਣਾ, ਉਹਨੂੰ ਤੋੜ ਦਿੰਦਾ ਜੀ। ਫਿਰ ਨੁਕਸਾਨ ਤਾਂ ਦੂਜੇ ਬੰਦੇ ਨੂੰ ਹੋ ਗਿਆ ਜੀ,
ਦੂਜੇ ਬੰਦੇ ਨੂੰ ਨੁਕਸਾਨ ਹੋ ਗਿਆ ਜੀ। ਹਾਂ,
ਕਿਉਂਕਿ ਉਹਦੇ ਪੈਸੇ ਚਲੇ ਗਏ, ਉਹਨੇ ਵਾਪਸ ਨਹੀਂ ਕਰਨਾ।
ਉਹ ਫਿਰ ਐ ਨਾ ਜੋ ਉਹ ਪੈਸੇ ਕਵਰ ਕਰਨ ਵਾਸਤੇ ਜਿਹਤੋਂ ਜ਼ਮੀਨ ਖਰੀਦੀ ਹੈ, ਜਿਹਨੇ 420 ਕੀਤੀ ਉਹਦੇ ਨਾਲ ਪਹਿਲਾਂ ਹੀ ਵੇਚ ਗਿਆ, ਦੁਬਾਰੇ ਫਿਰ ਵੇਚ ਗਿਆ, ਉਹਦੀ ਜਾਇਦਾਦ ਚੋਂ ਕਵਰ ਕਰ ਸਕਦਾ ਉਹ।
ਹਾਂਜੀ। ਦੁਬਾਰਾ ਫਿਰ। ਠੀਕ ਹੈ ਜੀ।
ਜਿਹੜੀ ਵਿਰਾਸਤੀ ਜਾਇਦਾਦ ਆ, ਉਹ ਪੋਤਰੇ ਦੇ ਨਾਮ ਹੋ ਸਕਦੀ ਹੈ, ਮਤਲਬ ਉਹਦਾ ਫਾਦਰ ਸਾਹਿਬ ਬੈਠੇ ਹੋਣਾ?
ਨਹੀਂ, ਜੇ ਵਸੀਅਤ ਕਰ ਜਾਂਦਾ ਦਾਦਾ ਪੋਤੇ ਦੇ ਨਾਂ, ਤਾਂ ਦਾਦੇ ਦੇ ਮਰਨ ਤੋਂ ਬਾਅਦ ਤਾਂ ਜ਼ਮੀਨ ਹੋ ਸਕਦੀ ਹੈ ਨਾ।
ਅੱਛਾ ਜੀ। ਆਪਦੇ ਮਤਲਬ ਦਾਦਾ ਆਪਦੇ ਮੁੰਡੇ ਨੂੰ ਛੱਡ ਕੇ ਜੇ ਪੋਤੇ ਦੇ ਨਾਂ ਤੇ ਕਰਦਾ, ਵਸੀਅਤ ਕਰਵਾ ਸਕਦਾ ਜੀ। ਮਤਲਬ ਇਹ ਵਸੀਅਤ ਨੂੰ ਫਿਰ ਜਿਹੜੀ ਦੀ ਆਪਾਂ ਗੱਲ ਕਰਦੇ ਪੋਤਰੇ ਦੀ, ਉਹਦਾ ਜਿਹੜਾ ਪੋਤਰਾ, ਉਹਦਾ ਡੈਡੀ ਇਹ ਵਸੀਅਤ ਨੂੰ ਤੁੜਵਾ ਵੀ ਸਕਦਾ ਵੀ ਪਹਿਲਾਂ ਮੇਰੇ ਨਾਂ ਹੋਣੀ ਚਾਹੀਦੀ ਹੈ, ਟਰੈਕਟਰ ਉਹਦੇ ਨਾਂ ਜਾ ਰਹੀ ਹੈ?
ਨਾ ਨਾ ਨਾ, ਫਿਰ ਨਹੀਂ ਤੁੜਾ ਸਕਦਾ।
ਅੱਛਾ ਜੀ।
ਪੋਤੇ ਦੇ ਨਾਂ ਕਰਾ ਗਿਆ, ਉਹ ਚ ਉਹਨੂੰ ਕੀ ਇਤਰਾਜ਼ ਹੈ? ਕਈ ਵਾਰੀ ਪਤਾ ਕੀ ਹੁੰਦਾ ਹੈ, ਇਹ ਜਾਣੀ ਕਿ ਪੋਤੇ ਦੇ ਨਾਂ ਕਰਾਉਣ ਦੇ ਕਾਰਨ ਕੀ ਨੇ, ਆਮ ਇਹ ਦੇਖਣ ਚ ਆਉਂਦਾ ਹੈ ਵੀ ਕਈ ਵਾਰੀ ਨਾ ਜਿਹੜਾ ਬਾਪ ਮੁੰਡਾ ਹੈ, ਜਿਹੜਾ ਜਿਹਨੂੰ ਜ਼ਮੀਨ ਹੈ ਨਾ, ਉਹਦਾ ਮੁੰਡਾ ਹੈ, ਉਹ ਨਸ਼ਈ ਹੁੰਦਾ ਕਈ ਵਾਰੀ।
ਹਾਂਜੀ ਹਾਂਜੀ। ਹੂੰ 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 ਹੂੰ, ਇਹ ਵੀ ਕਾਰਨ ਹੈ।
ਅੱਛਾ, ਉਹਦੇ ਕਰਕੇ ਉਹਨੂੰ ਫਿਕਰ ਹੁੰਦਾ ਹੈ ਵੀ ਜੇ ਮੈਂ ਮੁੰਡੇ ਨਾਂ ਕਰਾਤੀ, ਮੁੰਡਾ ਵੇਚ ਨਾ ਜਾਵੇ, ਨਸ਼ਈ ਹੈ, ਕਲੇਸੀ ਹੈ, ਵੀ ਵੇਚ ਨਾ ਜਾਵੇ ਕਿਤੇ ਜ਼ਮੀਨ, ਇਸ ਕਰਕੇ ਡਰਦਾ ਮਾਰਾ ਪੋਤੇ ਨਾਂ ਕਰਾਉਂਦਾ ਨਹੀਂ।
ਵੇਚਣਾ ਚਾਹੇ। ਹਾਂ, ਇਹ ਵੀ ਗੱਲ।
ਕੌਣ ਕਰਾਉਂਦਾ ਜੀ ਆਪਦੇ ਮੁੰਡੇ ਨੂੰ ਛੱਡ ਕੇ ਜੀ?
ਛੱਡ ਕੇ।
ਠੀਕ ਹੈ ਨਾ ਜੀ। ਉਸ ਕਰਕੇ ਫਿਰ ਉੱਥੇ ਜਾਣੀ ਕਿ ਕਈ ਵਾਰੀ ਝਗੜਾ ਹੁੰਦਾ, ਉਹ ਕਹਿੰਦਾ ਵੀ ਮੈਂ ਤੇ ਮੁੰਡੇ ਦੇ ਪੋਤੇ ਦੇ ਨਾਂ ਤੋਂ ਵਸੀਅਤ ਤੁੜਾ ਦਾਂ, ਫਲਾਣਾ ਕਰਦਾ, ਇਹ ਤਾਂ ਰੌਲੇ ਪੈਂਦੇ ਨੇ।
ਹਾਂ ਹਾਂ ਹਾਂ, ਤਾਂ ਪੈਂਦੇ ਨੇ ਜੀ।
ਹਾਂਜੀ ਹਾਂ, ਉਹ ਤਾਂ ਕੋਈ ਚੱਕਰ ਨਹੀਂ ਹੈ।